ਇੱਕ ਪਾਸੇ ਤਾਂ ਸ਼੍ਰੋਮਣੀ akalidal ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਕਿ ਪਾਰਟੀ ਵਿੱਚ ਸਭ ਸੁੱਖ ਸਾਂਦ ਹੈ, ਪਹਿਲਾਂ ਵਰਗੀ ਸਥਿਤੀ ਫਿਰ ਤੋਂ ਆ ਜਾਏਗੀ, ਪਰ ਦੂਜੇ ਪਾਸੇ harayana ਚੋਣ ਮੈਦਾਨ ਦੇ ਵਿੱਚ ਸ਼੍ਰੋਮਣੀ akalidal ਦਾ ਜੋ ਪੱਤਾ ਹੈ ਬਿਲਕੁਲ ਸਾਫ਼ ਹੋ ਚੁੱਕਿਆ ਹੈ। ਜੇਕਰ ਗੱਲ ਕਰੀਏ ਤਾਂ harayana ਦੇ ਵਿੱਚ ਲੱਖਾਂ ਵਿੱਚ ਸਿੱਖਾਂ ਦੀ ਗਿਣਤੀ ਹੈ, ਲੇਕਿਨ ਫਿਰ ਵੀ ਸ਼੍ਰੋਮਣੀ akalidal ਉੱਥੇ ਖਾਲੀ ਹੱਥ ਰਿਹਾ, ਉਸ ਦਾ ਇੱਕ ਵੀ ਸਮਰਥਕ ਉੱਥੇ ਨਹੀਂ ਜੁੜਿਆ ਤੇ ਕਿਤੇ ਨਾ ਕਿਤੇ ਇਸ ਨੂੰ sukhbirbadal ਨੂੰ ਤਨਖਾਹੀਆ ਕਰਾਰ ਦੇਣ ਦਾ ਅਸਰ ਵੀ ਦੱਸਿਆ ਜਾ ਰਿਹਾ ਹੈ। ਤਾਂ ਪੰਜਾਬ ਵਿੱਚ akalidal ਦੇ ਡੁੱਬਦੇ ਸੂਰਜ ਦਾ ਅਸਰ ਹੁਣ harayana ਵਿੱਚ ਵੀ ਨਜ਼ਰ ਆਉਣ ਲੱਗ ਗਿਆ ਹੈ। akalidal ਵੱਲੋਂ ਭਾਵੇਂ ਕੋਈ ਵੀ ਸਪਸ਼ਟੀਕਰਨ ਦਿੱਤਾ ਜਾ ਰਿਹਾ ਹੋਵੇ, ਪਰ ਸੱਚਾਈ ਸਭ ਦੇ ਸਾਹਮਣੇ ਆ। ਸ਼੍ਰੋਮਣੀ akalidal ਵਿੱਚ ਸ਼ਾਇਦ ਹੀ ਅਜਿਹਾ ਸਮਾਂ ਕਦੇ ਪਹਿਲਾਂ ਆਇਆ ਹੋਵੇ ਕਿ ਗੁਆਂਢੀ ਸੂਬੇ harayana, ਜਿੱਥੇ ਪੰਜਾਬੀ ਸਿੱਖਾਂ ਦੀ ਇੰਨੀ ਗਿਣਤੀ ਹੈ, ਲੱਖਾਂ ਦੀ ਗਿਣਤੀ ਹੈ, ਪਰ ਉੱਥੇ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਦੇ ਮੈਦਾਨ 'ਚੋਂ akalidal ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਯਾਨੀ ਸਿੱਧੇ ਜਾਂ ਅਸਿੱਧੇ ਤੌਰ ਤੇ ਬਾਹਰ ਹੋ ਗਿਆ। ਇਸ ਤੋਂ ਜ਼ਾਹਰ ਹੈ ਕਿ ਹੁਣ ਸ਼੍ਰੋਮਣੀ akalidal ਦਾ ਸ਼ਾਇਦ ਸਮਾਂ ਹੋ ਚੁੱਕਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਦੇ ਪੁਰਾਣੇ ਸਿਆਸੀ ਮਿੱਤਰ, ਦੇਸ਼ ਦੇ ਸਾਬਕਾ ਉਪ ਪ੍ਰਧਾਨ ਮੰਤਰੀ ਚੌਧਰੀ ਦੇਵੀ ਲਾਲ ਤੇ ਉਹਨਾਂ ਦੇ ਸੁਪੁੱਤਰ ਓਮ ਪ੍ਰਕਾਸ਼ ਚੌਟਾਲਾ ਨਾਲ ਉਹਨਾਂ ਦੀ ਗੂੜ੍ਹੀ ਸਾਂਝ ਸੀ, ਜਿਸ ਕਾਰਨ ਉਹ ਚੋਣਾਂ ਲੜਦੇ ਰਹੇ ਸਨ ਤੇ ਨਾਲ ਹੀ ਇਹਨਾਂ ਦੋਹਾਂ ਨੇਤਾਵਾਂ ਦੀ ਭਰਾਵਾਂ ਵਰਗੀ ਸਾਂਝ ਕਿਸੇ ਤੋਂ ਲੁਕੀ ਨਹੀਂ ਹੋਈ ਸੀ ਤੇ ਕਈ ਵਾਰ ਮੌਕੇ ਵੀ ਆਏ ਕਿ akalidal ਆਪਣੇ ਉਮੀਦਵਾਰ ਖੜੇ ਕਰਦਾ ਰਿਹਾ, ਪਰ ਤਾਜ਼ੇ ਹਾਲਾਤ ਕਾਰਨ ਸ਼੍ਰੋਮਣੀ akalidal ਦੀ ਜੋ ਸਥਿਤੀ ਹੈ ਬਹੁਤ ਜ਼ਿਆਦਾ ਗੰਭੀਰ ਬਣ ਗਈ ਹੈ। ਗੰਭੀਰ ਸੰਕਟ ਤੋਂ ਸ਼੍ਰੋਮਣੀ akalidal ਇਸ ਵੇਲੇ ਗੁਜ਼ਰ ਰਿਹਾ ਹੈ। ਗੱਲ ਕਰੀਏ ਤਾਂ ਪਾਰਟੀ ਪ੍ਰਧਾਨ sukhbirbadal ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਤਨਖਾਹੀਆ ਕਰਾਰ ਦਿੱਤਾ ਹੋਇਆ, ਜਿਸ ਕਾਰਨ akalidal ਹੁਣ ਪਹਿਲਾਂ ਵਾਲੀ ਸਥਿਤੀ ਵਿੱਚ ਦਿਖਾਈ ਨਹੀਂ ਦੇ ਰਿਹਾ, ਜਦੋਂ ਕਿ harayana ਚੋਣ ਪ੍ਰਚਾਰ ਸ਼ੁਰੂ ਹੋ ਗਿਆ ਤੇ ਅਜੇ akalidal ਨੂੰ ਆਪਣੀ ਕਿਸੇ ਵੇਲੇ ਸੱਜੀ ਬਾਂਹ ਸਮਝਣ ਵਾਲੀ ਪਾਰਟੀ ਇਨੈਲੋ ਦੇ ਮੁਖੀ ਚੌਧਰੀ ਓਮ ਪ੍ਰਕਾਸ਼ ਚੌਟਾਲਾ ਨੇ ਅਜੇ ਤੱਕ akalidal ਬਾਰੇ ਕੋਈ ਸ਼ਬਦ ਨਹੀਂ ਬੋਲਿਆ, ਜਦੋਂ ਕਿ harayana ਵਿੱਚ ਸਿੱਖ ਵੋਟਰ ਲੱਖਾਂ ਦੀ ਤਾਦਾਦ ਵਿੱਚ ਬੈਠੇ ਨੇ। ਉੱਥੇ ਸ਼੍ਰੋਮਣੀ akalidal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ harayana ਚੋਣ ਮੈਦਾਨ 'ਚੋਂ ਬਾਹਰ ਰਹਿਣ ਬਾਰੇ ਕਿਹਾ ਕਿ ਹਾਂ, ਇਸ ਵਾਰ akalidal ਕੋਈ ਉਮੀਦਵਾਰ ਖੜਾ ਨਹੀਂ ਕਰ ਰਿਹਾ ਤੇ ਅਜੇ ਹਮਾਇਤ ਬਾਰੇ ਵੀ ਕੋਈ ਗੱਲਬਾਤ ਸ਼ੁਰੂ ਨਹੀਂ ਹੋਈ, ਪਰ ਸਾਡੀ ਸਾਂਝ ਚੌਟਾਲਾ ਪਰਿਵਾਰ ਨਾਲ ਚਲਦੀ ਆ ਰਹੀ ਹੈ। ਇੱਕ ਪਾਸੇ ਤਾਂ ਸ਼੍ਰੋਮਣੀ akalidal ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਕਿ ਪਾਰਟੀ ਵਿੱਚ ਸਭ ਸੁੱਖ ਸਾਂਦ ਹੈ, ਪਹਿਲਾਂ ਵਰਗੀ ਸਥਿਤੀ ਫਿਰ ਤੋਂ ਆ ਜਾਏਗੀ, ਪਰ ਦੂਜੇ ਪਾਸੇ harayana ਚੋਣ ਮੈਦਾਨ ਦੇ ਵਿੱਚ ਸ਼੍ਰੋਮਣੀ akalidal ਦਾ ਜੋ ਪੱਤਾ ਹੈ ਬਿਲਕੁਲ ਸਾਫ਼ ਹੋ ਚੁੱਕਿਆ ਹੈ। ਜੇਕਰ ਗੱਲ ਕਰੀਏ ਤਾਂ harayana ਦੇ ਵਿੱਚ ਲੱਖਾਂ ਵਿੱਚ ਸਿੱਖਾਂ ਦੀ ਗਿਣਤੀ ਹੈ, ਲੇਕਿਨ ਫਿਰ ਵੀ ਸ਼੍ਰੋਮਣੀ akalidal ਉੱਥੇ ਖਾਲੀ ਹੱਥ ਰਿਹਾ, ਉਸ ਦਾ ਇੱਕ ਵੀ ਸਮਰਥਕ ਉੱਥੇ ਨਹੀਂ ਜੁੜਿਆ ਤੇ ਕਿਤੇ ਨਾ ਕਿਤੇ ਇਸ ਨੂੰ sukhbirbadal ਨੂੰ ਤਨਖਾਹੀਆ ਕਰਾਰ ਦੇਣ ਦਾ ਅਸਰ ਵੀ ਦੱਸਿਆ ਜਾ ਰਿਹਾ ਹੈ। ਤਾਂ ਪੰਜਾਬ ਵਿੱਚ akalidal ਦੇ ਡੁੱਬਦੇ ਸੂਰਜ ਦਾ ਅਸਰ ਹੁਣ harayana ਵਿੱਚ ਵੀ ਨਜ਼ਰ ਆਉਣ ਲੱਗ ਗਿਆ ਹੈ। akalidal ਵੱਲੋਂ ਭਾਵੇਂ ਕੋਈ ਵੀ ਸਪਸ਼ਟੀਕਰਨ ਦਿੱਤਾ ਜਾ ਰਿਹਾ ਹੋਵੇ, ਪਰ ਸੱਚਾਈ ਸਭ ਦੇ ਸਾਹਮਣੇ ਆ। ਸ਼੍ਰੋਮਣੀ akalidal ਵਿੱਚ ਸ਼ਾਇਦ ਹੀ ਅਜਿਹਾ ਸਮਾਂ ਕਦੇ ਪਹਿਲਾਂ ਆਇਆ ਹੋਵੇ ਕਿ ਗੁਆਂਢੀ ਸੂਬੇ harayana, ਜਿੱਥੇ ਪੰਜਾਬੀ ਸਿੱਖਾਂ ਦੀ ਇੰਨੀ ਗਿਣਤੀ ਹੈ, ਲੱਖਾਂ ਦੀ ਗਿਣਤੀ ਹੈ, ਪਰ ਉੱਥੇ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਦੇ ਮੈਦਾਨ 'ਚੋਂ akalidal ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਯਾਨੀ ਸਿੱਧੇ ਜਾਂ ਅਸਿੱਧੇ ਤੌਰ ਤੇ ਬਾਹਰ ਹੋ ਗਿਆ। ਇਸ ਤੋਂ ਜ਼ਾਹਰ ਹੈ ਕਿ ਹੁਣ ਸ਼੍ਰੋਮਣੀ akalidal ਦਾ ਸ਼ਾਇਦ ਸਮਾਂ ਹੋ ਚੁੱਕਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਦੇ ਪੁਰਾਣੇ ਸਿਆਸੀ ਮਿੱਤਰ, ਦੇਸ਼ ਦੇ ਸਾਬਕਾ ਉਪ ਪ੍ਰਧਾਨ ਮੰਤਰੀ ਚੌਧਰੀ ਦੇਵੀ ਲਾਲ ਤੇ ਉਹਨਾਂ ਦੇ ਸਪੁੱਤਰ ਓਮ ਪ੍ਰਕਾਸ਼ ਚੌਟਾਲਾ ਨਾਲ ਉਹਨਾਂ ਦੀ ਗੂੜ੍ਹੀ ਸਾਂਝ ਸੀ, ਜਿਸ ਕਾਰਨ ਉਹ ਚੋਣਾਂ ਲੜਦੇ ਰਹੇ ਸਨ ਤੇ ਨਾਲ ਹੀ ਇਹਨਾਂ ਦੋਹਾਂ ਨੇਤਾਵਾਂ ਦੀ ਭਰਾਵਾਂ ਵਰਗੀ ਸਾਂਝ ਕਿਸੇ ਤੋਂ ਲੁਕੀ ਨਹੀਂ ਹੋਈ ਸੀ ਤੇ ਕਈ ਵਾਰ ਮੌਕੇ ਵੀ ਆਏ ਕਿ akalidal ਆਪਣੇ ਉਮੀਦਵਾਰ ਖੜੇ ਕਰਦਾ ਰਿਹਾ, ਪਰ ਤਾਜ਼ੇ ਹਾਲਾਤ ਕਾਰਨ ਸ਼੍ਰੋਮਣੀ akalidal ਦੀ ਜੋ ਸਥਿਤੀ ਹੈ ਬਹੁਤ ਜ਼ਿਆਦਾ ਗੰਭੀਰ ਬਣ ਗਈ ਹੈ। ਗੰਭੀਰ ਸੰਕਟ ਤੋਂ ਸ਼੍ਰੋਮਣੀ akalidal ਇਸ ਵੇਲੇ ਗੁਜ਼ਰ ਰਿਹਾ ਹੈ। ਗੱਲ ਕਰੀਏ ਤਾਂ ਪਾਰਟੀ ਪ੍ਰਧਾਨ sukhbirbadal ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਤਨਖਾਹੀਆ ਕਰਾਰ ਦਿੱਤਾ ਹੋਇਆ, ਜਿਸ ਕਾਰਨ akalidal ਹੁਣ ਪਹਿਲਾਂ ਵਾਲੀ ਸਥਿਤੀ ਵਿੱਚ ਦਿਖਾਈ ਨਹੀਂ ਦੇ ਰਿਹਾ, ਜਦੋਂ ਕਿ harayana ਚੋਣ ਪ੍ਰਚਾਰ ਸ਼ੁਰੂ ਹੋ ਗਿਆ ਤੇ ਅਜੇ akalidal ਨੂੰ ਆਪਣੀ ਕਿਸੇ ਵੇਲੇ ਸੱਜੀ ਬਾਂਹ ਸਮਝਣ ਵਾਲੀ ਪਾਰਟੀ ਇਨੈਲੋ ਦੇ ਮੁਖੀ ਚੌਧਰੀ ਓਮ ਪ੍ਰਕਾਸ਼ ਚੌਟਾਲਾ ਨੇ ਅਜੇ ਤੱਕ akalidal ਬਾਰੇ ਕੋਈ ਸ਼ਬਦ ਨਹੀਂ ਬੋਲਿਆ, ਜਦੋਂ ਕਿ harayana ਵਿੱਚ ਸਿੱਖ ਵੋਟਰ ਲੱਖਾਂ ਦੀ ਤਾਦਾਦ ਵਿੱਚ ਬੈਠੇ ਨੇ। ਉੱਥੇ ਸ਼੍ਰੋਮਣੀ akalidal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ harayana ਚੋਣ ਮੈਦਾਨ ਚੋਂ ਬਾਹਰ ਰਹਿਣ ਬਾਰੇ ਕਿਹਾ ਕਿ ਹਾਂ, ਇਸ ਵਾਰ akalidal ਕੋਈ ਉਮੀਦਵਾਰ ਖੜਾ ਨਹੀਂ ਕਰ ਰਿਹਾ ਤੇ ਅਜੇ ਹਮਾਇਤ ਬਾਰੇ ਵੀ ਕੋਈ ਗੱਲਬਾਤ ਸ਼ੁਰੂ ਨਹੀਂ ਹੋਈ, ਪਰ ਸਾਡੀ ਸਾਂਝ ਚੌਟਾਲਾ ਪਰਿਵਾਰ ਨਾਲ ਚਲਦੀ ਆ ਰਹੀ ਹੈ।